ਹਾਂਜੀ ਜੀ, ਰੋਜ਼ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਕਾਨਫਰੰਸ ਤੇ?
20/12/2024 ਨੂੰ ਸ਼ਾਮ ਨੂੰ 6:30 ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ, ਉੱਥੇ ਸਾਡੇ ਇੱਕ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਸੀ, ਉਹਦੇ ਕਿਸੇ ਨਾਮਲੂਮ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ। ਸਾਨੂੰ ਇਹ ਜਾਣਕਾਰੀ ਮਿਲੀ। ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮੁਲਾਹਜ਼ਾ ਕਰ ਕੀਤਾ, ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ FIR ਦਰਜ ਕੀਤੀ। ਉਸ ਤੋਂ ਬਾਅਦ ਮਾਨਯੋਗ ਸਾਡੇ SSP ਸਾਹਿਬ ਦੇ ਅਵਨੀਤ ਕੌਂਡਲ ਜੀ IPS ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ SHO canal ਨੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ। ਤਾਂ ਦੌਰਾਨੇ ਤਫਤੀਸ਼ ਜਿਹੜਾ ਸੀਗਾ ਮਰਨ ਵਾਲਾ ਓਮ ਪ੍ਰਕਾਸ਼ ਸੀਗਾ, ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ। ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ, ਜਿਹਦੇ ਕਰਕੇ 15-20 ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ। ਇੱਥੇ ਇੱਕ ਸਾਡੇ ਲੇਡੀ SI ਹੈਗੀ ਮਧੂਬਾਲਾ, ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ, ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀਗਾ। ਤਾਂ ਇਸ ਤਰ੍ਹਾਂ ਅਸੀਂ ਇਹਦੀ ਜਦੋਂ ਡੂੰਘਾਈ ਨਾਲ ਪੜਤਾਲ ਕੀਤੀ ਤਾਂ ਹੌਲੀ ਹੌਲੀ ਜਿਹੜਾ ਇਸ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜ੍ਹਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ। ਤਾਂ SHO ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ੍ਹ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹਰਸਿਮਰਨਜੀਤ ਸਿੰਘ ਉਰਫ ਜੱਗਾ, ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ, ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਹੈ ਬੰਦੂਕ, ਉਹ ਵੀ ਬਰਾਮਦ ਕਰ ਲਈ ਹੈ ਤੇ ਦੋ ਉਹਦੇ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬਰਾਮਦ ਕਰ ਲਏ। ਜਿਹੜੀ ਉਹਦੀ ਗਨ ਹੈਗੀ ਆ ਉਹ ਲਾਇਸੈਂਸੀ ਹੈ, ਉਹਦੇ ਦੋਸ਼ੀ ਦੇ ਨਾਮ ਤੇ ਹੀ ਹੈ ਜਿਹੜੀ ਹੈ ਰਜਿਸਟਰਡ।
ਬੇਟੇ ਨੇ ਕੀ ਦੱਸਿਆ ਵੀ ਕਿਉਂ ਮਾਰਿਆ?
ਇਹਦੀ ਜਦੋਂ ਬੇਟੇ ਤੋਂ ਪੁੱਛਗਿੱਛ ਕੀਤੀ ਹੈਗੀ ਹੈ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਘਰ ਨਹੀਂ ਜਾ ਰਿਹਾ ਸੀ। ਇੱਕ 2 ਕੁ ਮਹੀਨੇ ਪਹਿਲਾਂ ਜਿਹੜੇ ਓਮ ਪ੍ਰਕਾਸ਼ ਸੀਗੇ ਉਹਨਾਂ ਦੀ ਵਾਈਫ ਦੀ 2 ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਾਰਨ। ਇੱਕ ਤਾਂ ਉਹ ਰੀਜ਼ਨ ਮੰਨਦਾ ਕਿ ਜਿਹੜਾ ਘਰ ਦਾ ਕਲੇਸ਼ ਸੀ, ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ, ਜਿਹਦੇ ਕਰਕੇ ਉਹਦੀ ਡੈਥ ਹੋਈ ਆ। ਸੈਕਿੰਡ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਥੋੜ੍ਹੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ, ਉਸ ਪ੍ਰਾਪਰਟੀ 'ਤੇ ਇਹਦੇ ਫਾਦਰ ਨੇ 2-4 ਮਹੀਨੇ ਪਹਿਲਾਂ ਲੋਨ ਲੈ ਲਿਆ ਸੀ, ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਛ ਮੇਰੇ ਕੋਲ ਹੈਗਾ ਉਹ ਸਾਰਾ ਕੁਛ ਮੇਰਾ ਬਾਪ ਹੈ ਜਿਹੜਾ ਖਤਮ ਕਰ ਦੂਗਾ, ਜਿਸ ਰੰਜਿਸ਼ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਕਤਲ ਕੀਤਾ।
ਮਧੂਬਾਲਾ ਦੇ ਨਾਲ ਕਿਸ ਤਰ੍ਹਾਂ ਦੇ
ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਹੈ ਜੀ, ਉਸ ਦੇ ਪਿੰਡ ਦੀ ਹੀ, ਉੱਥੋਂ ਦੀ ਰਿਸ਼ਤੇਦਾਰੀ ਦੇ ਵਿੱਚ ਉਹਦੀ ਭਰਜਾਈ ਵਗੈਰਾ ਲੱਗਦੀ ਹੈ, ਉਹਦੇ ਨਾਲ ਉਹ ਰਹਿ ਰਿਹਾ ਸੀ। ਅੱਗੇ ਰਿਲੇਸ਼ਨਾਂ ਬਾਰੇ ਆਪਾਂ ਕੋਈ ਉਹਦੇ ਡਿਟੇਲ 'ਚ ਆਪਾਂ ਨੂੰ ਜਾਣਕਾਰੀ ਨਹੀਂ।
ਸਰ, ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਹੈ?
ਨਹੀਂ ਜੀ, ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਕੰਮ ਕੀ ਕਰਦਾ ਸੀ?
ਇਹ ਪ੍ਰਾਈਵੇਟ ਤੇ ਜਿਹੜਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ, ਨਹੀਂ ATM ਨਹੀਂ, ਜਿਹੜਾ ਆਪਣਾ ਆ ਮਾਰਟ ਹੈਗਾ ਡੀ ਮਾਰਟ, ਇਹਦੇ ਵਿੱਚ ਕੈਸ਼ ਵੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀ ਪ੍ਰਾਈਵੇਟ।
ਮੇਨ ਪ੍ਰਾਪਰਟੀ ਦਾ ਡਿਸਪਿਊਟ?
ਮੇਨ ਪ੍ਰਾਪਰਟੀ ਡਿਸਪਿਊਟ, ਆਪਣੇ ਘਰ ਨਹੀਂ ਜਾਂਦਾ ਸੀਗਾ ਇਹ, ਪ੍ਰਾਪਰਟੀ ਤੇ ਲੋਨ ਲੈ ਲਿਆ ਸੀਗਾ, ਜਿਹਦੇ ਕਾਰਨ ਉਹਨੂੰ ਇਹ ਸੀ ਵੀ ਜਿਹੜਾ ਸਾਰੀ ਮੇਰੀ ਪ੍ਰਾਪਰਟੀ ਇਹ ਸਾਰੀ ਖਤਮ ਕਰ ਦੂਗਾ।
ਰਹਿ ਕਿੱਥੇ ਰਿਹਾ ਸੀ ਜੀ?
ਬੇਟਾ ਉਹਦਾ ਜੈਤੋ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ।
ਮੈਰਿਡ ਹੈ ਜੀ ਲੜਕਾ ਜੀ?
ਉਹਦਾ ਬੇਟਾ ਮੈਰਿਡ ਹੈ ਜੀ, ਉਹਦੇ ਇੱਕ ਅੱਗੇ ਬੇਟੀ ਵੀ ਹੈ।
ਇਹ ਕਾਹਦੇ ਤੇ ਆਇਆ ਸੀਗਾ ਜੀ ਇਹ?
ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ, ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ। ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਹੀ ਚਲਾ ਗਿਆ।
ਸਰ, ਇਹ ਆਪਣਾ ਜਿਹਨੂੰ ਮਾਰਿਆ ਗਿਆ ਸੀ, ਕਦੋਂ ਰਿਟਾਇਰ ਹੋਏ ਸੀ ਆਪਣਾ, ਕੀ ਰੈਂਕ ਤੇ ਸੀ ਜੀ ਇਹ?
ਇਹ ਇੰਸਪੈਕਟਰ ਰਿਟਾਇਰ ਹੋਇਆ, ਸ਼ਾਇਦ 2009 ਦੇ ਵਿੱਚ ਰਿਟਾਇਰ ਹੋਇਆ।
ਬਠਿੰਡੇ ਸੀ ਪੋਸਟ?
ਬਠਿੰਡੇ ਪੋਸਟਿੰਗ ਸੀ।